ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਵਧੀਆ ਹੋਵੋਗੇ ਸਾਰੇ, ਠੀਕ ਠਾਕ ਹੋਵੋਗੇ। ਪਰ ਬੰਦੇ ਨੂੰ ਪਤਾ ਨਹੀਂ ਹੁੰਦਾ ਹਨਾ, ਕਈ ਵਾਰੀ ਆਪਾਂ ਤਿਆਰ ਕਿਤੇ ਹੋਰ ਜਾਣ ਲਈ ਹੋਏ ਹੁੰਦੇ ਆ ਤੇ ਜਾਣਾ ਪਤਾ ਨਹੀਂ ਕਿੱਥੇ ਪੈ ਜਾਂਦਾ ਹੈ ਹਨਾ। ਸਵੇਰੇ ਗਈ ਸੀਗੀ ਸਕੂਲ ਤਿਆਰ ਹੋ ਕੇ ਤੇ ਉੱਥੇ ਇੱਕ ਫੋਨ ਆ ਗਿਆ। ਸਾਡੇ ਨਾ ਚਾਚਾ ਜੀ ਤੇ ਮਾਸੀ ਜੀ, ਤੁਹਾਨੂੰ ਪਤਾ ਹੀ ਹੈ ਬਠਿੰਡੇ ਨੇ, ਉਹਨਾਂ ਦੀ ਨੂੰਹ ਦੇ ਫਾਦਰ ਦੀ ਡੈਥ ਹੋ ਗਈ। ਉਹ ਢਿੱਲੇ ਸੀ ਵਿਚਾਰੇ, ਉਹਨਾਂ ਨੂੰ ਵੀ ਉਹੀ ਪ੍ਰੋਬਲਮ ਸੀ ਜਿਹੜੀ ਆਦੇਸ਼ ਦੇ ਪਾਪਾ ਨੂੰ ਸੀ, ਲੀਵਰ ਦੀ। ਤੇ ਮੈਂ ਪਤਾ ਵੀ ਲੈ ਕੇ ਆਈ ਸੀ ਉਹਨਾਂ ਦਾ, ਕਾਫੀ ਔਖੇ ਸੀਗੇ ਤੇ ਅੱਜ ਉਹ ਐਕਸਪਾਇਰ ਹੋ ਗਏ ਨੇ। ਉਹਨਾਂ ਨੂੰ ਹੋ ਗਏ ਦੋ ਤਿੰਨ ਘੰਟੇ ਐਕਸਪਾਇਰ ਹੋਇਆਂ ਨੂੰ। ਫਿਰ ਮੈਂ ਛੁੱਟੀ ਲੈ ਕੇ ਘਰੇ ਆਈ ਬੀਬੀ ਨੂੰ ਲੈ ਕੇ, ਤੇ ਬ੍ਰਦਰ ਦਾ ਫੋਨ ਆ ਗਿਆ, ਕਹਿੰਦਾ ਵੀ ਮੈਂ ਵੀ ਜਾਣਾ ਤੇ ਆਪਾਂ ਇਕੱਠੇ ਹੀ ਚੱਲਦੇ ਆਂ, ਤੂੰ ਇੱਧਰ ਨੂੰ ਆ ਜਾਊਗੀ, ਫਿਰ ਮੈਂ ਚਲਾ ਕੇ ਲੈ ਜਾਊਂਗਾ। ਆ ਜਾ ਆ ਜਾ, ਇੱਧਰ ਹੀ ਆ ਜਾ, ਇੱਧਰ ਹੀ ਆ ਜਾ, ਚਲਾ ਲਾ ਤੂੰ। ਆ ਬਈ ਚਲਾ, ਤੂੰ ਚਲਾ ਬਈ।
ਚੱਲ ਚਲਾਓ ਬਸ। ਸਾਨੂੰ ਆਦਤ ਆ।
ਨਹੀਂ ਤੂੰ ਚਲਾ, ਮੈਂ ਤਾਂ ਅੱਕੀ ਪਈ ਆਂ ਚਲਾ ਚਲਾ ਕੇ, ਆਪ ਮੋਈ ਨਾਲ ਬਹਿ ਗਿਆ ਆ ਕੇ। ਆ ਦੇਖੋ ਜੀ, ਇਹ ਜਿਹਾ ਮੇਰਾ ਭਰਾ
ਸਤਿ ਸ੍ਰੀ ਅਕਾਲ।
ਗੱਡੀ ਨਹੀਂ ਚਲਾਉਂਦਾ, ਮੈਨੂੰ ਚਲਾਉਣੀ ਪੈ ਰਹੀ ਹੈ। ਚੱਲ ਚੰਗਾ,
ਹੋਰ ਬੇਬੇ ਠੀਕ ਹੈ? ਸਤਿ ਸ੍ਰੀ ਅਕਾਲ।
ਚਲੋ ਠੀਕ ਹੈ ਜੀ, ਫਿਰ ਜਾਏਗੀ।
ਆ ਗਏ।
ਤੇ ਲਓ ਜੀ, ਅਸੀਂ ਵੇਟ ਕਰ ਰਹੀਆਂ ਸੀ ਇਹਦੀ ਇੱਥੇ ਆਪਣੇ ਢਾਬੇ ਤੇ ਖੜੇ ਬੁੱਟਰ ਸ਼ਰੀਫ ਪਿੰਡ, ਤੇ ਹੁਣ ਇਹ ਆ ਗਿਆ, ਹੁਣ ਆਪਾਂ ਚੱਲਦੇ ਹਾਂ। ਠੀਕ ਹੈ, ਗੱਡੀ ਚਲਾਉਣੀ ਪਊਗੀ ਮੈਨੂੰ, ਕਿਉਂ ਇਹ ਚਲਾਉਂਦਾ ਨਹੀਂ। ਲਓ ਜੀ ਆਪਾਂ ਪਹੁੰਚ ਗਏ ਹਾਂ। ਲਓ ਜੀ ਆਪਾਂ ਪਹੁੰਚ ਗਏ ਹਾਂ ਘਰੇ। ਤੇ ਪਿੰਡ ਸੀਗਾ ਜੀ ਉਹ ਜਿੱਥੇ ਆਪਾਂ ਗਏ ਸੀਗੇ ਨਾ, ਪਿੰਡ ਸੀ ਉਹਦਾ ਚਾਚਾ ਜੀ ਦਾ ਬੇਟਾ ਵਿਆਹਿਆ ਹੋਇਆ, ਪੰਨੀਵਾਲ ਫੱਤਾ, ਫਾਜ਼ਿਲਕਾ ਰੋਡ ਤੇ ਹੈ ਮੇਰੇ ਖਿਆਲ ਹੈ, ਕਾਫੀ ਦੂਰ ਪੈ ਜਾਂਦਾ ਸਾਨੂੰ ਤਾਂ ਜੀ। ਇੱਥੋਂ ਕਾਫੀ ਟਾਈਮ ਲੱਗ ਗਿਆ ਕਿਉਂਕਿ ਰਸਤਾ ਰੁਸਤਾ ਜਿਹਾ ਖਰਾਬ ਸੀ, ਪਿੰਡਾਂ ਪੁੰਡਾਂ ਜਿਹਾਂ ਦੇ ਵਿੱਚ ਦੀ ਗਏ। ਜੇ ਅਸੀਂ ਪਿੰਡਾਂ ਵਿੱਚ ਦੀ ਨਾ ਜਾਂਦੇ, ਮੁਕਤਸਰ ਤੋਂ ਫਿਰ ਫਾਜ਼ਿਲਕਾ ਵੱਲ ਨੂੰ ਜਾਂਦੇ, ਫਿਰ ਦੂਰ ਬਹੁਤ ਪੈਂਦਾ ਸੀਗਾ। ਵੈ ਹੁਣ ਵੀ ਦੂਰ ਬਹੁਤ ਪਿਆ ਸਾਨੂੰ। ਹਾਂ, ਡੇਢ ਪੌਣੇ ਦੋ ਘੰਟੇ ਲੱਗ ਗਏ ਸਾਨੂੰ ਇੱਥੋਂ, ਡੇਢ ਪੌਣੇ ਦੋ ਘੰਟੇ ਜਾਣ ਦੇ, ਡੇਢ ਪੌਣੇ ਦੋ ਘੰਟੇ ਆਉਣ ਦੀ। ਥਕਾਵਟ ਵੀ ਬਹੁਤ ਜ਼ਿਆਦਾ ਹੋਈ ਤੇ ਆ ਕੇ ਫਿਰ ਚਾਹ ਵਗੈਰਾ ਬਣਾ ਕੇ ਪੀਤੀ। ਅਸਲ 'ਚ ਨਾ ਜੀ ਇਹਨਾਂ ਨੂੰ ਪ੍ਰੋਬਲਮ ਮਾਸੜ ਜੀ ਨੂੰ ਕਾਫੀ ਦੇਰ ਦੀ ਹੈਗੀ ਸੀਗੀ ਤੇ ਪਰ ਕਈ ਵਾਰੀ ਪਤਾ ਨਹੀਂ ਲੱਗਦਾ ਹਨਾ, ਡਾਕਟਰਾਂ ਨੇ ਵੀ ਕੁਝ ਦੱਸਿਆ ਦੁੱਸਿਆ ਨਹੀਂ ਸੀਗਾ। ਉਹ ਕਹਿੰਦੇ ਸੀ ਵੀ ਕਾਲਾ ਪੀਲੀਆ ਹੈ। ਚਲੋ ਕਾਲਾ ਪੀਲੀਆ ਹੈ ਸੀ, ਉਹ ਬਹੁਤ ਜ਼ਿਆਦਾ ਪਰਹੇਜ਼ ਰੱਖਦੇ ਸੀਗੇ ਕਈ ਸਾਲਾਂ ਤੋਂ, ਤੇ ਪਰ ਫਿਰ ਵੀ ਬਸ ਜੀ ਇਹ ਚੰਦਰੀ ਬਿਮਾਰੀ ਹੈ ਹਨਾ, ਇਹ ਅੰਦਰੇ ਅੰਦਰ ਬਣ ਜਾਂਦੀ ਹੈ, ਪਤਾ ਵੀ ਨਹੀਂ ਲੱਗਣ ਦਿੰਦੀ, ਪਤਾ ਨਹੀਂ ਕਿੱਥੋਂ ਇਹ ਲੱਗਦੀ ਹੈ। ਇੰਨੀ ਚੰਦਰੀ ਬਿਮਾਰੀ ਪਰਮਾਤਮਾ ਕਰੇ ਕਿਸੇ ਨੂੰ ਲੱਗੇ ਨਾ। ਫਿਰ ਇਹਦਾ ਇਲਾਜ ਤਾਂ ਕੋਈ ਹੈ ਨਹੀਂ, ਉਹ ਤਾਂ ਕੋਈ ਭਾਗਾਂ ਵਾਲਾ ਹੀ ਹੁੰਦਾ ਜੀ ਜਿਹੜਾ ਇਹਦੇ ਚੋਂ ਨਿਕਲ ਜਾਂਦਾ ਬਚ ਕੇ, ਅਦਰਵਾਈਜ਼ ਇਹਦੀ ਗ੍ਰਿਪ ਚੋਂ ਨਿਕਲਣਾ ਬਹੁਤ ਜ਼ਿਆਦਾ ਔਖਾ ਹੈ। ਤੇ ਬਸ ਸਵੇਰੇ ਫਿਰ ਮੈਂ ਗਈ ਸੀਗੀ ਸਕੂਲ ਦੇ ਹਿਸਾਬ ਨਾਲ ਤਿਆਰ ਹੋ ਕੇ, ਉਹ ਰੈੱਡ ਜਿਹਾ ਸੂਟ ਜਿਹੜਾ ਵੀਡੀਓ 'ਚ ਦਿਖਾਇਆ ਸੀ ਤੁਹਾਨੂੰ, ਉਹ ਮੈਂ ਪਾ ਕੇ ਗਈ ਸੀਗੀ, ਮੈਨੂੰ ਬਹੁਤ ਅੱਛਾ ਲੱਗਿਆ ਸੀਗਾ। ਫਿਰ ਮੈਂ ਸਕੂਲੋਂ ਆਈ ਬਾਰਾਂ ਕੁ ਵਜੇ, ਅੱਧੀ ਛੁੱਟੀ ਲੈ ਕੇ ਆ ਗਈ ਜਦੋਂ ਫੋਨ ਆ ਗਿਆ। ਫਿਰ ਮੈਂ ਆ ਕੇ ਫਿਰ ਕੱਪੜੇ ਕੁਪੜੇ ਚੇਂਜ ਕੀਤੇ। ਤੁਹਾਨੂੰ ਪਤਾ ਹੀ ਆ ਹਨਾ, ਜਿਹੋ ਜਿਹੇ ਥਾਂ ਜਾਣਾ ਆਪਾਂ ਨੂੰ ਉਹੋ ਜਿਹੀ, ਜਿਹੋ ਜਿਹਾ ਦੇਸ ਉਹੋ ਜਿਹਾ ਭੇਸ ਕਹਿੰਦੇ ਹੁੰਦੇ ਆ ਹਨਾ, ਉਹੋ ਜਿਹਾ ਹੀ ਆਪਾਂ ਨੂੰ ਕਰਕੇ ਜਾਣਾ ਪੈਂਦਾ ਹੈਗਾ। ਤੇ ਫਿਰ ਮੈਂ ਆ ਕੇ ਸੂਟ ਵਗੈਰਾ ਚੇਂਜ ਕੀਤਾ, ਚੰਗਾ ਨਹੀਂ ਲੱਗਦਾ ਹੈਗਾ। ਵੈਸੇ ਮੈਂ ਦੇਖਿਆ ਅੱਜ ਕੱਲ੍ਹ ਲੋਕਾਂ ਨੇ ਮਤਲਬ ਕਿ ਐ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ ਕਿਹੋ ਜਿਹੀ ਥਾਂ 'ਤੇ ਗਏ ਹਾਂ ਅਸੀਂ, ਕਿਹੋ ਜਿਹਾ ਪਾ ਕੇ ਜਾਣਾ ਅਸੀਂ। ਉਹੀ ਚੱਕ ਚੱਕ ਕੇ ਜਿਵੇਂ ਨਾ ਉੱਥੇ ਸੂਟ ਦਿਖਾਉਣੇ ਹੁੰਦੇ ਆ, ਇੱਦਾਂ ਬਣ ਕੇ ਚਲੇ ਜਾਂਦੇ ਨੇ ਭੋਗਾਂ 'ਤੇ ਵੀ। ਤੇ ਪਰ ਮੈਨੂੰ ਐਂ ਲੱਗਦਾ ਹੁੰਦਾ ਕਿ ਜਿਸ ਤਰ੍ਹਾਂ ਦੇ ਜਗ੍ਹਾ 'ਤੇ ਤੁਸੀਂ ਜਾਣਾ, ਜਿਸ ਤਰ੍ਹਾਂ ਦੇ ਉੱਥੋਂ ਦੇ ਹਾਲਾਤ ਨੇ, ਉਹਦੇ ਮੁਤਾਬਕ ਹੀ ਬੰਦੇ ਨੂੰ ਕੱਪੜਾ ਲੀੜਾ ਪਾ ਕੇ ਜਾਣਾ ਚਾਹੀਦਾ। ਉੱਥੇ ਕੋਈ ਕੱਪੜਿਆਂ ਦੀ ਨੁਮਾਇਸ਼ ਥੋੜ੍ਹੀ ਲਾਉਣ ਜਾਣੀ ਹੁੰਦੀ ਹੈ ਹਨਾ। ਤੇ ਵੈਸੇ ਨਾ ਜੇ ਆਪਾਂ ਤੁਸੀਂ ਮਰਗ ਵਗੈਰਾ 'ਤੇ ਜਾਂਦੇ ਹੋ ਤਾਂ ਉੱਥੇ ਜੇ ਤੁਸੀਂ ਕੱਪੜੇ ਉਸ ਹਿਸਾਬ ਦੇ ਹੀ ਪਾ ਕੇ ਜਾਂਦੇ ਹੋ ਤਾਂ ਹੀ ਉੱਥੇ ਉਸ ਹਿਸਾਬ ਨਾਲ ਹੀ ਬੰਦਾ ਸਹੀ ਲੱਗਦਾ ਹੈਗਾ। ਜੇ ਤੁਸੀਂ ਇਸ ਤਰ੍ਹਾਂ ਦੇ ਪਾ ਕੇ ਜਾਂਦੇ ਹੋ ਕਿ ਉਹ ਸੂਟੇਬਲ ਹੀ ਨਹੀਂ ਹੈਗੇ ਉਸ ਮਾਹੌਲ ਨੂੰ, ਤੇ ਸਾਰੇ ਤੁਹਾਡੇ ਵੱਲ ਦੇਖਦੇ ਨੇ, ਬੜਾ ਅਜੀਬ ਲੱਗਦਾ। ਸੋ ਚਲੋ ਵੈਸੇ ਤਾਂ ਬਾਕੀ ਤਾਂ ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ ਹਨਾ। ਤੇ ਵੈਸੇ ਵੀ ਏਜ ਵੀ ਉਹਨਾਂ ਦੀ ਜ਼ਿਆਦਾ ਨਹੀਂ ਸੀਗੀ, ਮੇਰੇ ਖਿਆਲ ਹੈ ਉਹ ਉਹ ਤਾਂ ਸੱਠ ਤੋਂ ਥੱਲੇ ਥੱਲੇ ਸੀਗੇ ਜੀ। ਬੇਟਾ ਉਹਨਾਂ ਦਾ ਅਨਮੈਰਿਡ ਹੈ ਹਜੇ, ਬਸ ਇਹੀ ਕੁੜੀ ਹੋਈ ਵਿਆਹੀ ਸੀ ਇੱਕ ਉਹਨਾਂ ਦੀ। ਤੇ ਉਹਨਾਂ ਨਾਲ ਉਹੀ ਸਟੋਰੀ ਹੋ ਗਈ ਜੀ ਜਿਹੜੀ ਸਾਡੇ ਵਾਲੀ ਸਟੋਰੀ ਸੀ। ਅੱਜ ਮੇਰਾ ਵੀ ਬਹੁਤ ਜ਼ਿਆਦਾ ਮਨ ਖਰਾਬ ਹੋਇਆ ਉੱਥੇ ਜਾ ਕੇ ਵੀ ਉਹੀ ਸਟੋਰੀ ਰਿਪੀਟ ਹੋ ਗਈ। ਉਹਨਾਂ ਦਾ ਬੇਟਾ ਵਿਚਾਰਾ ਬਾਹਰ ਗਿਆ ਸੀਗਾ, ਪਹਿਲਾਂ ਮਿਲ ਕੇ ਗਿਆ ਸੀ ਉਹ, ਆ ਕੇ ਹੁਣੇ ਬਸ ਦੋ ਮਹੀਨੇ ਹੋਏ ਸੀ ਵਾਪਸ ਗਏ ਨੂੰ। ਇੱਕ ਵਾਰੀ ਆ ਗਿਆ ਸੀ ਸਟੱਡੀ ਖਤਮ ਹੋਣ ਤੋਂ ਬਾਅਦ, ਫਿਰ ਉਹ ਲਾ ਗਿਆ ਸੀ ਮਹੀਨਾ, ਦੋ ਮਹੀਨੇ ਲਾ ਦੋ ਮਹੀਨੇ ਲਾ ਗਿਆ ਸੀ, ਤੇ ਹੁਣ ਡੇਢ ਦੋ ਮਹੀਨੇ ਹੋਏ ਸੀ ਗਏ ਨੂੰ। ਫਿਰ ਵਾਪਸ ਬੁਲਾਇਆ ਕਿਉਂਕਿ ਬਹੁਤ ਜ਼ਿਆਦਾ ਤਬੀਅਤ ਜਦੋਂ ਉਹਨਾਂ ਦੀ ਖਰਾਬ ਹੋ ਗਈ। ਤੇ ਫਿਰ ਹੁਣ ਵਿਚਾਰਾ ਬਸ ਆਏ ਨੂੰ ਮੇਰੇ ਖਿਆਲ ਪੰਦਰਾਂ ਵੀਹ ਦਿਨ ਹੋਏ ਹੋਣੇ ਆ। ਤੇ ਮੈਂ ਬਸ ਇਹੀ ਸੋਚ ਰਹੀ ਸੀ ਵੀ ਉਹ ਵੀ ਸੇਮ ਸਟੋਰੀ ਰਿਪੀਟ ਹੋਈ ਹੈ ਇਹਨਾਂ ਨਾਲ ਵੀ ਜੋ ਸਾਡੇ ਨਾਲ ਹੋਈ ਸੀਗੀ, ਇਸੇ ਤਰ੍ਹਾਂ ਹੀ ਆਦੇਸ਼ ਦੀ ਸਟੱਡੀ ਖਤਮ ਹੋਈ ਸੀ ਤਾਂ ਅਸੀਂ ਉਹਨੂੰ ਬੁਲਾ ਲਿਆ ਸੀ, ਉਹੀ ਪ੍ਰੋਬਲਮ ਸੀ ਲੀਵਰ ਕੈਂਸਰ। ਬਸ ਇਹਨਾਂ ਦਾ ਵੀ ਪਤਾ ਨਹੀਂ ਲੱਗਿਆ ਸੀ ਤੇ ਆਦੇਸ਼ ਦੇ ਪਾਪਾ ਦਾ ਵੀ ਪਤਾ ਨਹੀਂ ਲੱਗਿਆ ਸੀ, ਅੰਦਰੇ ਅੰਦਰ ਹੀ ਬਣ ਗਿਆ। ਘੁਣ ਵਾਂਗੂ ਖਾ ਜਾਂਦੀ ਹੈ ਜੀ ਬਿਮਾਰੀ ਇਹ, ਬਹੁਤ ਔਖਾ ਹੁੰਦਾ ਜੀ ਬਾਅਦ ਚ ਬੱਚਿਆਂ ਬੱਚਿਆਂ ਲਈ ਵੀ ਬਹੁਤ ਔਖਾ ਹੈ, ਵਾਈਫ ਲਈ ਵੀ ਬਹੁਤ ਔਖਾ ਹੈ। ਠੀਕ ਹੈ ਬੰਦਾ ਤੁਰਿਆ ਫਿਰਦਾ ਇੱਕ ਸਰਦਾ ਨਹੀਂ ਹੈਗਾ ਹਨਾ, ਪਰ ਬਹੁਤ ਔਖਾ ਹੋ ਜਾਂਦਾ ਜੀ ਜ਼ਿੰਦਗੀ ਨਾ, ਫਿਰ ਉਹ ਵਾਲੀ ਰਹਿੰਦੀ ਹੋਈ ਨਹੀਂ ਹੈਗੀ ਜਿਹੜੀ ਪਹਿਲਾਂ ਹੁੰਦੀ ਹੈ। ਤੇ ਪਰ ਕੀਤਾ ਨਹੀਂ ਕੁਛ ਜਾ ਸਕਦਾ, ਸਾਡੇ ਵੱਸ ਨਹੀਂ ਹੈਗਾ ਕੁਛ ਹਨਾ, ਤੇ ਜੋ ਵੀ ਹੈ ਉਹ ਸਾਨੂੰ ਝੱਲਣਾ ਪੈਂਦਾ, ਬਰਦਾਸ਼ਤ ਕਰਨਾ ਪੈਂਦਾ। ਉਸ ਟਾਈਮ ਤਾਂ ਬੰਦੇ ਨੂੰ ਲੱਗਦਾ ਕਿ ਨਾਲ ਹੀ ਮਰ ਜਾਈਏ, ਪਰ ਕੌਣ ਮਰਦਾ ਜੀ ਮਰਦਿਆਂ ਨਾਲ ਹਨਾ। ਤੇ ਵਾਹਿਗੁਰੂ ਕਰੇ, ਮੈਂ ਤਾਂ ਹਮੇਸ਼ਾ ਇਹੀ ਕਹਿੰਦੀ ਹੁੰਦੀ ਹਾਂ ਕਿ ਇਹ ਚੰਦਰੀ ਬਿਮਾਰੀ ਕਿਸੇ ਦਾ ਦਰਵਾਜ਼ਾ ਨਾ ਖੜਕਾਵੇ, ਜਿਹਦੇ ਘਰ ਵੜ ਗਈ ਘਰ ਦਾ ਸਫਾਇਆ ਕਰ ਜਾਂਦੀ ਹੈ। ਹੁਣ ਵਿਚਾਰੇ ਕਦੋਂ ਦੇ ਲੈ ਕੇ ਤੁਰੇ ਫਿਰਦੇ ਸੀ, ਉਹਨਾਂ ਨੂੰ ਤਾਂ ਕਈ ਸਾਲ ਹੀ ਹੋ ਗਏ ਸੀਗੇ ਦਵਾਈ ਚੱਲਦੀ ਨੂੰ ਉਹਨਾਂ ਦੀ ਹੈ ਨਾ। ਫਿਰ ਉਹ ਗੰਗਾ ਨਗਰ ਲੈ ਗਏ ਇੱਕ ਵਾਰੀ, ਉਹਨਾਂ ਨੂੰ ਖੂਨ ਦੀਆਂ ਉਲਟੀਆਂ ਵਗੈਰਾ ਆਈਆਂ ਤੇ ਉੱਥੇ ਉਹ ਚਲੋ ਸਟੰਟ ਵਗੈਰਾ ਪਾ ਤੇ ਲੀਵਰ ਦੇ ਉਹਨਾਂ ਦੇ, ਫਿਰ ਉਹ ਠੀਕ ਹੋ ਗਏ ਸੀਗੇ। ਤੇ ਉਹ ਤਾਂ ਹੁਣ ਹੀ ਉਹਨਾਂ ਨੂੰ ਪਤਾ ਲੱਗਿਆ ਸੀਗਾ ਕੁਛ ਦਿਨ ਪਹਿਲਾਂ ਹੀ ਵੀ ਇਹਨਾਂ ਨੂੰ ਇਹ ਵਾਲੀ ਪ੍ਰੋਬਲਮ ਹੈ, ਕਿਸੇ ਡਾਕਟਰ ਨੇ ਦੱਸਿਆ ਹੀ ਨਹੀਂ। ਗੰਗਾ ਨਗਰ ਜਾਂਦੇ ਰਹੇ, ਉੱਥੇ ਉਹ ਇੰਜੈਕਸ਼ਨ ਵਗੈਰਾ ਦਿੰਦੇ ਸੀਗੇ, ਪਰ ਉਹਨਾਂ ਨੇ ਵੀ ਨਹੀਂ ਦੱਸਿਆ ਹੈਗਾ ਕਿ ਇਹਨਾਂ ਨੂੰ ਲੀਵਰ ਕੈਂਸਰ ਹੈਗਾ। ਬਸ ਇਹੀ ਕਹਿੰਦੇ ਸੀਗੇ ਵੀ ਹੈਪੇਟਾਈਟਸ ਸੀ ਆ, ਵੀ ਉਹਦੇ ਕਰਕੇ ਹੈ ਨਾ। ਪਰਹੇਜ਼ ਵਿਚਾਰਿਆਂ ਨੇ ਬਹੁਤ ਰੱਖਿਆ।
ਤੇ ਪਰ ਮੈਂ ਦੇਖਿਆ ਵੀ ਬਹੁਤ ਜ਼ਿਆਦਾ ਵੱਧ ਗਈ ਹੈ ਇਹ ਬਿਮਾਰੀ, ਸ਼ਾਇਦ ਸਾਡਾ ਖਾਣ ਪੀਣ ਇਹੋ ਜਿਹਾ ਹੋ ਗਿਆ, ਅਸੀਂ ਬਹੁਤ ਗੰਦਗੀ ਖਾ ਰਹੇ ਹਾਂ। ਮੈਨੂੰ ਐਂ ਲੱਗਦਾ ਹੁੰਦਾ ਕਿ ਅਸੀਂ ਬਹੁਤ ਜ਼ਿਆਦਾ ਗੰਦ ਖਾ ਰਹੇ ਹਾਂ ਹੁਣ। ਦੇਖੋ, ਜਿਹੜਾ ਘਰ ਦਾ ਖਾਂਦੇ ਹਾਂ, ਉਹਦੇ ਵਿੱਚ ਵੀ ਆਪਾਂ ਕਹਿੰਦੇ ਹਾਂ ਕਿ ਰੇਹਾਂ ਸਪਰੇਹਾਂ ਕਣਕਾਂ ਦੇ ਵਿੱਚ, ਸਬਜ਼ੀਆਂ ਦੇ ਵਿੱਚ ਹੈਗੀਆਂ ਨੇ, ਤੇ ਉਹਨਾਂ ਕਰਕੇ ਵੀ ਬਹੁਤ ਜ਼ਿਆਦਾ, ਪਾਣੀ ਵੀ ਬਹੁਤ ਜ਼ਿਆਦਾ ਗੰਦਾ ਹੈ ਜੀ, ਹੈ ਨਾ। ਫੈਕਟਰੀਆਂ ਦਾ, ਕਾਰਖਾਨਿਆਂ ਦਾ ਪਾਣੀ ਧਰਤੀ ਦੇ ਵਿੱਚ ਹੀ ਜਾ ਰਿਹਾ, ਉਹੀ ਪਾਣੀ ਹੈ ਜਿਹੜਾ ਬਾਹਰ ਆ ਰਿਹਾ, ਉਹੀ ਅਸੀਂ ਪੀ ਰਹੇ ਹਾਂ। ਕੋਈ ਹਾਲ ਹੀ ਨਹੀਂ ਹੈ ਦੁਨੀਆ ਦਾ ਜੀ, ਬਸ ਪੁੱਛੋ ਹੀ ਨਾ, ਬਿਮਾਰੀਆਂ ਨੇ ਦੁਨੀਆ ਖਾ ਹੀ ਲਈ, ਘੇਰ ਹੀ ਲਈ ਬਿਮਾਰੀਆਂ ਨੇ ਦੁਨੀਆ। ਕਿਹੜਾ ਰੋਗ ਆ ਜਿਹੜਾ ਦੁਨੀਆ 'ਚ ਨਹੀਂ ਹੈਗਾ ਹੁਣ? ਇਹੋ ਜਿਹੀਆਂ ਬਿਮਾਰੀਆਂ ਆ ਗਈਆਂ ਜਿਹੜੀਆਂ ਡਾਕਟਰਾਂ ਦੇ ਵੀ ਸਮਝ ਤੋਂ ਬਾਹਰ ਹੋਈਆਂ ਪਈਆਂ ਨੇ। ਤੇ ਬੜਾ ਔਖਾ ਲੱਗਦਾ ਇਹੋ ਜਿਹੇ ਮਾਹੌਲ 'ਚ ਜਾ ਕੇ, ਫਿਰ ਬੰਦੇ ਨੂੰ ਆਪਦਾ ਦੁੱਖ ਅੱਗੇ ਆ ਜਾਂਦਾ, ਫਿਰ ਕੰਟਰੋਲ ਨਹੀਂ ਹੋ ਸਕਦਾ, ਹਨਾ। ਤੇ ਪਰ ਕੁਛ ਨਹੀਂ ਕੀਤਾ ਜਾ ਸਕਦਾ। ਬਾਕੀ ਜਿਹਨੂੰ ਲੱਗੀਆਂ ਨੇ ਜੀ ਉਹਨਾਂ ਨੂੰ ਪਤਾ ਹੈ, ਜਿਹਨੂੰ ਚਲੋ ਪਰਮਾਤਮਾ ਕਰੇ, ਮੈਂ ਕਹਿੰਦੀ ਹਾਂ ਕਿਸੇ ਨੂੰ ਇਹੋ ਜਿਹੀਆਂ ਨਾ ਹੀ ਲੱਗਣ, ਸਭ ਤੰਦਰੁਸਤ ਰਹਿਣ। ਦੁੱਖ ਉਹੀ ਜਾਣ ਸਕਦਾ ਜਿਹਨੂੰ ਲੱਗੀਆਂ ਨੇ। ਹੁਣ ਮੈਨੂੰ ਪਤਾ ਕਿ ਉਹਨਾਂ ਦੇ ਹਾਲਾਤ ਅੱਜ ਕੀ ਨੇ, ਕਿਉਂਕਿ ਮੈਂ ਇਹਨਾਂ ਦੇ ਵਿੱਚੋਂ ਗੁਜ਼ਰੀ ਹਾਂ ਤੇ ਗੁਜ਼ਰ ਰਹੀ ਹਾਂ। ਤੇ ਦੇਖੋ, ਨਾ ਤਾਂ ਉਹ ਖੁਸ਼ੀਆਂ ਰਹਿੰਦੀਆਂ ਨੇ ਜਦੋਂ ਘਰ ਦਾ ਮੇਨ ਮੈਂਬਰ ਚਲਿਆ ਜਾਂਦਾ, ਨਾ ਦਿਲ ਦੇ ਵਿੱਚ ਖੁਸ਼ੀਆਂ ਰਹਿੰਦੀਆਂ ਨੇ, ਅੰਦਰੋਂ ਬੰਦਾ ਖੋਖਲਾ ਹੋ ਜਾਂਦਾ। ਬਸ ਠੀਕ ਹੈ ਕਿ ਬੰਦਾ ਜਿਉਂਦਾ ਵੀ ਆ, ਹੱਸਦਾ ਵੀ ਆ, ਪਾਉਂਦਾ ਵੀ ਹੈ, ਲਾਉਂਦਾ ਵੀ ਹੈ, ਪਰ ਜਿਹੜੀ ਖੁਸ਼ੀ ਬੰਦੇ ਦੇ ਹੁੰਦੇ ਤੇ ਹੁੰਦੀ ਆ, ਉਹ ਖੁਸ਼ੀ ਕਦੇ ਆ ਹੀ ਨਹੀਂ ਸਕਦੀ। ਤੇ ਚਲੋ ਪਰਮਾਤਮਾ ਹਿੰਮਤ ਦੇਵੇ ਸਭ ਨੂੰ, ਬਸ ਜਿਉਣ ਦੀ ਹਿੰਮਤ ਦੇਵੇ। ਤੇ ਬੱਚਿਆਂ ਨੂੰ ਵੀ ਬੜਾ ਔਖਾ ਹੋ ਜਾਂਦਾ ਜੀ, ਜਿਹੜੇ ਬਾਪ ਹੁੰਦੇ ਨੇ ਨਾ, ਉਹ ਬੱਚਿਆਂ ਦੇ ਖੰਭ ਹੁੰਦੇ ਨੇ, ਤੇ ਬੱਚਿਆਂ ਦੇ ਖੰਭ ਝੜ ਜਾਂਦੇ ਨੇ ਬਾਪ ਤੋਂ ਬਾਅਦ, ਹਨਾ। ਤੇ ਜਿਹੜੇ ਉਡਾਰੀਆਂ ਮਾਰਦੇ ਨੇ ਅਸਮਾਨੀ, ਉਹਨਾਂ ਦਾ ਫਰਕ ਪੈ ਜਾਂਦਾ, ਉਹ ਨਹੀਂ ਰਹਿੰਦੇ ਹੈਗੇ ਫਿਰ ਬੱਚੇ। ਤੇ ਚਲੋ ਬਸ ਉਸ ਤਰ੍ਹਾਂ ਦੇ ਹਾਲਾਤ ਨੂੰ ਅੱਜ ਮੈਂ ਫੇਰ ਫੇਸ ਕਰਕੇ ਆਈ ਹਾਂ, ਬਹੁਤ ਅਪਸੈਟ ਹੋਈ। ਉਹਨਾਂ ਦਾ ਵੀ ਕੋਈ ਹਾਲ ਨਹੀਂ ਸੀ ਵਿਚਾਰਿਆਂ ਦਾ, ਤੇ ਪਰ ਕੀ ਕੀਤਾ ਜਾ ਸਕਦਾ, ਕੁਛ ਨਹੀਂ ਕੀਤਾ ਜਾ ਸਕਦਾ। ਬਸ ਇਹੀ ਅਰਦਾਸ ਹੀ ਕਰ ਸਕਦੇ ਹਾਂ ਕਿ ਵਾਹਿਗੁਰੂ ਇਹੋ ਜਿਹੀਆਂ ਬਿਮਾਰੀਆਂ ਤੋਂ ਸਭ ਨੂੰ ਬਚਾ ਕੇ ਰੱਖੀ, ਸਭ ਤੇ ਮਿਹਰ ਭਰਿਆ ਹੱਥ ਰੱਖੀ। ਬਹੁਤ ਜ਼ਿਆਦਾ ਔਖਾ ਜੀ, ਬਹੁਤ ਜ਼ਿਆਦਾ। ਬਾਕੀ ਪਤਾ ਨਾ ਪਤਾ ਜੀ, ਇਹ ਨਾ ਅਗਲੇ ਪਿਛਲੇ ਕਰਮਾਂ ਦੇ ਕੋਈ ਦੇਣੇ ਲੈਣੇ ਦੇ ਸੰਬੰਧ ਹੁੰਦੇ ਨੇ, ਹਨਾ। ਮੈਨੂੰ ਐਂ ਲੱਗਦਾ ਹੁੰਦਾ ਕਿ ਦੇਣੇ ਲੈਣੇ ਦੇ ਸੰਬੰਧ ਹੁੰਦੇ ਨੇ। ਤੇ ਮੈਂ ਅੱਜ ਵੀ ਬੀਬੀ ਨਾਲ ਗੱਲ ਕਰਦੀ ਜਾਂਦੀ ਸੀਗੀ ਵੀ ਮੈਂ ਤੇ ਆਦੇਸ਼ ਨੇ ਕਦੇ ਆਦੇਸ਼ ਦੇ ਪਾਪਾ ਨੂੰ ਧੋਖਾ ਦਿੱਤਾ ਹੋਣਾ ਕਿਸੇ ਜਨਮ 'ਚ, ਜਿਹੜਾ ਉਹ ਸਾਨੂੰ ਇਸ ਤਰ੍ਹਾਂ ਧੋਖਾ ਦੇ ਕੇ ਗਏ ਨੇ, ਤੇ ਅਸੀਂ ਵੀ ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਜ਼ਰੂਰ ਧੋਖਾ ਦਿੱਤਾ ਹੋਊਗਾ। ਆਪਣੇ ਕਿਸ ਕਿਸੇ ਪਿਛਲੇ ਕਰਮਾਂ ਦੀ ਸਜ਼ਾ ਹੈ ਜਿਹੜੀ ਉਹ ਅਸੀਂ ਕੱਟਣੀ ਹੁੰਦੀ ਹੈ। ਵਿਛੋੜਾ ਅਸੀਂ ਕਦੇ ਦਿੱਤਾ ਹੋਊਗਾ ਤੇ ਉਹ ਵਿਛੋੜਾ ਸਾਨੂੰ ਉਹੀ ਦੇ ਕੇ ਗਏ ਨੇ, ਹਨਾ। ਤੇ ਬਾਕੀ ਤਾਂ ਜੀ ਵਾਹਿਗੁਰੂ ਨੂੰ ਪਤਾ ਹੈ ਕਿ ਕੀ ਹੈਗਾ ਕੀ ਨਹੀਂ ਹੈਗਾ, ਪਰ ਆਪਾਂ ਇਹੀ ਸੋਚਦੇ ਹਾਂ ਵੀ ਕਦੇ ਨਾ ਕਦੇ ਤਾਂ ਕੋਈ ਧੋਖਾ ਮਿਲਿਆ ਹੀ ਹੋਣਾ ਉਹਨਾਂ ਨੂੰ ਵੀ ਸਾਡੇ ਤੋਂ, ਜਿਹੜਾ ਉਹਨਾਂ ਨੇ ਸਾਡੇ ਨਾਲ ਐਡਾ ਧੋਖਾ ਕੀਤਾ ਹੈ, ਹਨਾ। ਜਿਹੜੀਆਂ ਚੀਜ਼ਾਂ ਜਿਹੜੀਆਂ ਸਾਡੇ ਚਿੱਤ ਚੇਤੇ ਨਹੀਂ ਹੁੰਦੀਆਂ, ਜਦੋਂ ਉਹ ਵਾਪਰ ਜਾਂਦੀਆਂ ਨੇ, ਤੇ ਬੰਦਾ ਬਸ ਫਿਰ ਇਸ ਤਰ੍ਹਾਂ ਹੀ ਸੋਚਦਾ ਰਹਿੰਦਾ ਕੁਛ ਨਾ ਕੁਛ, ਕੁਛ ਨਾ ਕੁਛ, ਚੌਵੀ ਘੰਟੇ ਫਿਰ ਤਾਰ ਵੱਜਦੀ ਰਹਿੰਦੀ ਹੈ।
ਮੈਂ ਨਾ ਹੁਣ ਸੋਚਦੀ ਹੁੰਦੀ ਆ ਵੀ ਜਦੋਂ ਉਹ ਬੈੱਡ 'ਤੇ ਪਏ ਸੀਗੇ, ਦੇਸ਼ ਦੇ ਪਾਪਾ ਦੇ ਹੌਸਪੀਟਲ 'ਚ ਸੀ, ਅਸੀਂ ਉੱਥੇ ਸੀ ਨਾਲ ਉਹਨਾਂ ਦੇ, ਪਰ ਕੋਈ ਗੱਲ ਉਹ ਕਰਦੇ ਨਹੀਂ ਸੀ। ਹੁਣ ਮੈਨੂੰ ਮੈਨੂੰ ਨਾ ਹੁਣ ਐਂ ਲੱਗਦਾ ਹੁੰਦਾ ਵੀ ਕਿਉਂ ਨਾ ਮੈਂ ਉਹਨਾਂ ਨਾਲ ਗੱਲਾਂ ਕਰੀ ਗਈ, ਗੱਲਾਂ ਕਰੀ ਗਈ, ਮੈਂ ਗੱਲਾਂ ਹੀ ਕਰਦੀ ਰਹਿੰਦੀ ਉਹਨਾਂ ਨਾਲ, ਹੈ ਨਾ, ਹੌਸਪੀਟਲ 'ਚ। ਕਿਉਂ ਉਹ ਚੁੱਪ ਕਰਕੇ ਪਏ ਰਹਿੰਦੇ ਸੀਗੇ, ਮੈਂ ਬੋਲਦੀ ਰਹਿਣਾ ਸੀਗਾ। ਪਰ ਉਦੋਂ ਪੇਸ਼ੈਂਟ ਨੂੰ ਵੀ ਕੁਛ ਚੰਗਾ ਨਹੀਂ ਲੱਗਦਾ ਹੁੰਦਾ ਅਤੇ ਉਹ ਬੋਲਦਾ ਨਹੀਂ ਹੈਗਾ ਕੁਛ, ਉਹ ਚੁੱਪ ਹੀ ਧਾਰ ਲੈਂਦਾ ਬਸ। ਅਤੇ ਚਲੋ ਜੀ, ਵਾਹਿਗੁਰੂ ਨੂੰ ਜੋ ਮਨਜ਼ੂਰ ਹੈ, ਬਸ ਪਰਮਾਤਮਾ ਕਰੇ, ਪਰਮਾਤਮਾ ਬਸ ਮਾਸੜ ਜੀ ਨੂੰ ਵੀ ਆਪਦੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਤੁਸੀਂ ਸਾਰੀਆਂ ਭੈਣਾਂ ਬਸ ਇਹੀ ਅਰਦਾਸ ਕਰਿਓ, ਜਾਣ ਵਾਲੀ ਆਤਮਾ ਹੈ ਜਿਹੜੀ ਉਹ ਕਦੇ ਨਾ ਤੜਫੇ, ਉਹਨੂੰ ਮੁਕਤੀ ਮਿਲੇ, ਉਹਨੂੰ ਢੋਈ ਮਿਲੇ। ਜੋ ਸੀ ਉਹਦਾ ਦਾਣਾ ਪਾਣੀ ਦੁਨੀਆ ਦੇ ਵਿੱਚ ਉਹ ਪੂਰਾ ਹੋ ਗਿਆ, ਸਭ ਨੇ ਜਾਣਾ, ਇਸੇ ਰਾਹ ਜਾਣਾ ਹੈ। ਬਸ ਜਿਨ੍ਹਾਂ ਦੇ ਕਰਮਾਂ 'ਚ ਵਿਛੋੜੇ ਹੁੰਦੇ ਨੇ ਉਹ ਪਿੱਛੋਂ ਬਚ ਜਾਂਦੇ ਨੇ, ਉਹ ਪਿੱਛੋਂ ਜਾਂਦੇ ਨੇ। ਜਿਨ੍ਹਾਂ ਨੇ ਵਿਛੋੜੇ ਨਹੀਂ ਝੱਲਣੇ ਹੁੰਦੇ ਉਹ ਭਰੇ ਪਰਿਵਾਰਾਂ ਦੇ ਵਿੱਚੋਂ ਚਲੇ ਜਾਂਦੇ ਨੇ। ਬਸ ਵਾਹਿਗੁਰੂ ਦੀ ਮਰਜ਼ੀ ਹੈ, ਉਹਦੇ ਅੱਗੇ ਆਪਣਾ ਜ਼ੋਰ ਨਹੀਂ ਚੱਲਦਾ ਔਰ ਆਪਾਂ ਕਿੰਤੂ ਪਰੰਤੂ ਵੀ ਨਹੀਂ ਕਰ ਸਕਦੇ, ਹੈ ਨਾ। ਚਲੋ ਠੀਕ ਹੈ ਜੀ, ਫਿਰ ਕੱਲ੍ਹ ਨੂੰ ਮਿਲਦੀ ਹਾਂ ਮੈਂ ਇੱਕ ਹੋਰ ਵਲੋਗ ਲੈ ਕੇ। ਅੱਜ ਤਾਂ ਮੂਡ ਹੀ ਇਹੋ ਜਿਹਾ ਸੀਗਾ, ਸੋ ਉਹੋ ਜਿਹੀਆਂ ਹੀ ਮੈਂ ਗੱਲਾਂ ਕਰਨ ਲੱਗ ਗਈ ਹਾਂ ਤੁਹਾਡੇ ਨਾਲ। ਪਰ ਇਹ ਵੀ ਦੁੱਖ ਸੁੱਖ ਹੁੰਦੇ ਨੇ ਜੀ ਸਾਡੇ, ਹੈ ਨਾ, ਅਤੇ ਇਹ ਵੀ ਜ਼ਰੂਰੀ ਹੁੰਦੇ ਨੇ ਜ਼ਿੰਦਗੀ ਦੇ ਵਿੱਚ। ਮੈਂ ਨਾ ਜੀ ਕੱਲ੍ਹ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਬੰਦਾ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ। ਇੱਕ ਨਾ ਭੈਣ ਜੀ ਹੈਗੇ ਨੇ ਕੈਨੇਡਾ ਤੋਂ, ਮੈਂ ਵੈਸੇ ਉਹਨਾਂ ਦਾ ਨਾਮ ਤਾਂ ਨਹੀਂ ਲਊਂਗੀ, ਕਈ ਵਾਰੀ ਅਗਲੇ ਨੂੰ ਨਹੀਂ ਅੱਛਾ ਲੱਗਦਾ। ਅਤੇ ਉਹ ਨਾ ਆਪਣੇ ਕੋਲੋਂ ਮਤਲਬ ਸ਼ੋਪਿੰਗ ਕਰਦੇ ਨੇ ਅਤੇ ਕਾਫੀ ਦਿਨਾਂ ਕਾਫੀ ਮਤਲਬ ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ ਅਤੇ ਹਮੇਸ਼ਾ ਜਦੋਂ ਹੀ ਗੱਲ ਹੁੰਦੀ ਹੈ ਉਹ ਸੂਟਾਂ ਦੀ ਹੀ ਗੱਲ ਕਰਦੇ ਨੇ ਕਿ ਫਲਾਨਾ ਸੂਟ ਮੇਰਾ ਬਣਾ ਦਿਓ, ਕਿੰਨੇ ਸੂਟ ਮੇਰੇ ਰੈਡੀ ਹੋ ਗਏ, ਹੁਣ ਮੇਰਾ ਜਲਦੀ ਔਡਰ ਭੇਜੋ। ਅਤੇ ਬਸ ਫਿਰ ਮੈਂ ਕਦੇ ਕਈ ਵਾਰੀ ਪੁੱਛਦੀ ਰਹਿੰਦੀ, ਭੈਣ ਜੀ ਫਲਾਨਾ ਸੂਟ ਦੱਸੋ, ਉਹਦਾ ਕੀ ਬਣਾਉਣਾ ਹੈ, ਉਹ ਕੋਟ ਸੈੱਟ ਬਣਾਉਣਾ, ਉਹ ਫਲਾਨਾ, ਐਂ ਕਰਦੀ ਰਹਿੰਦੀ। ਕੱਲ੍ਹ ਨਾ ਜਦੋਂ ਉਹਨਾਂ ਦਾ ਫੋਨ ਆਇਆ, ਮੈਂ ਕਿਹਾ ਭੈਣ ਜੀ ਮੈਨੂੰ ਗੱਲ ਦੱਸੋ ਇੱਕ, ਵੀ ਆਪਾਂ ਹਮੇਸ਼ਾ ਜਦੋਂ ਗੱਲ ਕਰਦੇ ਹਾਂ ਸੂਟਾਂ ਦੀ ਗੱਲ ਕਰਕੇ ਅਤੇ ਆਪਾਂ ਫੋਨ ਕੱਟ ਦਿੰਦੇ ਹਾਂ, ਵੀ ਮੈਂ ਕਦੇ ਨਹੀਂ ਤੁਹਾਡੇ ਬਾਰੇ ਪੁੱਛਿਆ ਵੀ ਤੁਹਾਡੇ ਕੀ ਬੱਚੇ ਨੇ, ਕੀ ਲਾਈਫ ਹੈ ਤੁਹਾਡੀ, ਹੈ ਨਾ, ਕਿਵੇਂ ਰਹਿੰਦੇ ਹੋ, ਕਦੋਂ ਦੇ ਗਏ ਹੋ ਬਾਹਰ। ਭੈਣ ਜੀ ਨੇ ਵਿਚਾਰਿਆਂ ਨੇ ਆਪਦੀਆਂ ਜਦੋਂ ਗੱਲਾਂ ਛੇੜੀਆਂ ਨਾ ਜੀ, ਮੈਂ ਸੱਚ ਦੱਸਦੀ ਹਾਂ ਤੁਹਾਨੂੰ ਵੀ ਮੈਨੂੰ ਨਾ ਐ ਮਤਲਬ ਕੱਲ੍ਹ ਦੀ ਮੈਂ ਬਹੁਤ ਜ਼ਿਆਦਾ ਅਪਸੈਟ ਹੋਈ ਉਹਨਾਂ ਦੀਆਂ ਗੱਲਾਂ ਸੁਣ ਕੇ। ਫਿਰ ਮੈਂ ਬੀਬੀ ਨੂੰ ਵੀ ਦੱਸਿਆ ਵੀ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਦੁਨੀਆ ਪਤਾ ਨਹੀਂ ਕਿੰਨੀ ਕੁ ਸਾਡੇ ਨਾਲੋਂ ਵੀ ਸੌਖੀ ਫਿਰਦੀ ਆ, ਹਨਾ, ਪਰ ਜਦੋਂ ਅਗਲੇ ਨੂੰ ਫਰੋਲਦੇ ਆ ਨਾ ਉਦੋਂ ਪਤਾ ਲੱਗਦਾ ਵੀ ਬੰਦਾ ਆਪਦੇ ਅੰਦਰ ਕਿੰਨੇ ਕੁ ਦੁੱਖ ਲਈ ਫਿਰਦਾ। ਜਦੋਂ ਉਹਨਾਂ ਨੇ ਦੱਸਿਆ ਨਾ, ਕਹਿੰਦੇ ਮੇਰਾ ਨਾ ਇੱਕ ਭਰਾ ਸੀ, ਅਸੀਂ ਕਹਿੰਦੇ ਮੇਰੀ ਸਿਸਟਰ ਵਿਆਹੀ ਸੀਗੀ, ਉਹ ਸਾਨੂੰ ਬਾਹਰ ਮਤਲਬ ਲੈ ਗਈ ਸੀ, ਕਾਫੀ ਸਾਲ ਪਹਿਲਾਂ ਦੀ ਗੱਲ ਹੈ। ਮੇਰੇ ਮਾਂ ਬਾਪ ਨੂੰ ਬੁਲਾ ਲਿਆ, ਸਾਨੂੰ ਵੀ ਬੁਲਾ ਲਿਆ, ਕਹਿੰਦੇ ਦੋ ਭੈਣਾਂ ਇੱਕ ਭਰਾ ਸੀ, ਚਲੇ ਗਏ। ਨਾਈਨਟੀ ਸੈਵਨ ਦੇ ਵਿੱਚ ਕਹਿੰਦੇ ਮੈਰਿਜ ਕਰਨੀ ਸੀ ਸਾਡੀ ਭੈਣ ਭਰਾਵਾਂ ਦੀ ਅਤੇ ਅਸੀਂ ਆਏ ਇੱਥੇ। ਅਤੇ ਕਹਿੰਦੇ ਮੇਰਾ ਬ੍ਰਦਰ ਸੀ ਜਿਹੜਾ, ਉਹਨੂੰ ਰਿਸ਼ਤੇ ਵਾਲੇ ਆ ਰਹੇ ਸੀਗੇ, ਜਿਵੇਂ ਨੋਰਮਲੀ ਹੁੰਦਾ ਹੈ ਨਾ। ਅਤੇ ਮੇਰਾ ਬ੍ਰਦਰ ਨਾ ਕਹਿੰਦੇ ਬਾਹਰ ਗਿਆ ਹੋਇਆ ਸੀ ਕਿਤੇ ਨੇੜੇ ਤੇੜੇ ਮੋਟਰਸਾਈਕਲ 'ਤੇ, ਅਤੇ ਕਹਿੰਦੇ ਰਿਸ਼ਤੇ ਵਾਲੇ ਦੇਖਣ ਵਾਲੇ ਆਏ ਬੈਠੇ ਸੀਗੇ ਅਤੇ ਮੇਰੇ ਭਰਾ ਦਾ ਬਾਹਰ ਐਕਸੀਡੈਂਟ ਹੋ ਗਿਆ ਮੋ ਟਰੱਕ ਦੇ ਨਾਲ ਅਤੇ ਐਟ the spot ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ। ਨਾਈਨਟੀ ਸੈਵਨ ਦੀ ਗੱਲ ਹੈ।
ਤੁਸੀਂ ਦੇਖੋ ਕਿਹੋ ਜਿਹਾ ਮਾਹੌਲ ਸੀ, ਕਹਿੰਦੇ ਅਸੀਂ ਕਿੱਥੇ ਤਾਂ ਅਸੀਂ ਖੁਸ਼ੀਆਂ ਦੀਆਂ ਤਿਆਰੀਆਂ ਕਰ ਰਹੇ ਸੀ ਤੇ ਕਿੱਥੇ ਖਤਮ ਹੀ ਹੋ ਗਿਆ ਸਾਰਾ ਕੁਝ। ਮੈਂ ਵੀ ਸਾਰਾ ਦਿਨ ਅਪਸੈਟ ਰਹੀ। ਮੈਂ ਆਖਿਆ ਨਾ ਵੀ ਹਰ ਬੰਦਾ ਆਪਦੇ ਅੰਦਰ ਪਤਾ ਨਹੀਂ ਕਿੱਡੀਆਂ ਕੁ ਦੁੱਖਾਂ ਦੀਆਂ ਕਹਾਣੀਆਂ ਲਈ ਫਿਰਦਾ ਹੈ, ਤੇ ਪਰ ਕੀ ਕਰੇ, ਜਿਉਣਾ ਪੈਂਦਾ। ਪਰ ਜਿਹੜਾ ਖਾਲੀਪਣ ਇੱਕ ਇਨਸਾਨ ਛੱਡ ਕੇ ਜਾਂਦਾ ਨਾ, ਇੱਕ ਬਹੁਤ ਇੰਪੋਰਟੈਂਟ ਇਨਸਾਨ, ਇੰਪੋਰਟੈਂਟ ਰਿਸ਼ਤੇ ਹੁੰਦੇ ਆ ਜਿਹੜੇ, ਜਦੋਂ ਉਹ ਕੋਈ ਤੁਹਾਡਾ ਛੱਡ ਕੇ ਜਾਂਦਾ ਨਾ, ਉਹ ਖਾਲੀਪਣ ਪੂਰੀ ਜ਼ਿੰਦਗੀ ਤੁਹਾਨੂੰ ਖਾਂਦਾ ਰਹਿੰਦਾ ਘੁਣ ਵਾਂਗੂ। ਸੋ ਬਸ ਭੈਣ ਦੀ ਗੱਲ ਸੁਣ ਕੇ ਕਹਿੰਦੇ ਬਸ ਜਿੰਦੇ ਲੱਗ ਗਏ ਘਰ ਨੂੰ, ਮਾਂ ਬਾਪ ਇੱਥੇ ਆ, ਮਾਂ ਦੀ ਡੈਥ ਹੋ ਗਈ ਦੋ ਹਜ਼ਾਰ ਅਠਾਰਾਂ 'ਚ, ਪਿਓ ਮਾਂ ਤਾਂ ਕਹਿੰਦੇ ਮੰਜੇ ਨਾਲ ਹੀ ਲੱਗ ਗਈ। ਉਦੋਂ ਬਾਅਦ ਇੱਕ ਪੁੱਤ ਜਿਹੜੀ ਮਾਂ ਦਾ ਹੋਵੇ ਤੇ ਮਾਂ ਮੰਜੇ ਨਾਲ ਹੀ ਲੱਗੂਗੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕਹਿੰਦੇ ਮਾਂ ਤਾਂ ਚਲੀ ਗਈ, ਹੁਣ ਮੇਰੇ ਫਾਦਰ ਨੇ, ਉਹ ਸਾਡੇ ਕੋਲ ਨੇ। ਬਸ ਦੋ ਭੈਣਾਂ ਵਿਚਾਰੇ ਦੱਸਣ ਲੱਗੇ, ਕਹਿੰਦੇ ਮੇਰੇ ਹੀ ਆ ਬਸ ਬੱਚੇ, ਦੋ ਬੇਟੇ ਨੇ ਤੇ ਭੈਣ ਦੇ ਵੀ ਕੋਈ ਬੱਚਾ ਨਹੀਂ ਤੇ ਭਰਾ ਤਾਂ ਵੈਸੇ ਹੀ ਦੁਨੀਆ ਤੋਂ ਚਲਿਆ ਗਿਆ, ਹਨਾ। ਸੋ ਸਾਰੇ ਬਹੁਤ ਅਪਸੈਟ ਨੇ, ਜ਼ਿਆਦਾ ਦੁਨੀਆ ਜਿਹੜੀ ਉਹ ਬਹੁਤ ਪਰੇਸ਼ਾਨ ਹੈ, ਦੁੱਖਾਂ ਦੇ ਵਿੱਚ ਹੈ। ਐਕਸੀਡੈਂਟਾਂ ਨੇ, ਹਾਰਟ ਅਟੈਕ ਨੇ, ਕੈਂਸਰ ਨੇ ਮਾਰ ਹੀ ਲਿਆ ਦੁਨੀਆ ਨੂੰ। ਤੇ ਬਸ ਜੀ ਬਹੁਤ ਸਾਰੀਆਂ ਗੱਲਾਂ ਆਪਣੀਆਂ ਹੋ ਗਈਆਂ ਤੇ ਹੁਣ ਕੱਲ੍ਹ ਨੂੰ ਮਿਲਦੇ ਹਾਂ ਆਪਾਂ, ਮੂਡ ਸਹੀ ਕਰਕੇ ਆਉਂਗੀ। ਅੱਜ ਅਪਸੈਟ ਸੀਗਾ। ਜ਼ਿੰਦਗੀ ਹੈ ਜੀ, ਇਹਦੇ ਵਿੱਚ ਦੁੱਖ ਸੁੱਖ ਚੱਲਦੇ ਰਹਿੰਦੇ ਨੇ। ਕਦੇ ਮੈਂ ਬਹੁਤ ਖੁਸ਼ ਮੂਡ ਦੇ ਵਿੱਚ ਆਉਣੀ ਆ ਤੇ ਕਦੇ ਇੱਕਦਮ ਹੀ ਮੈਂ ਦੁੱਖਾਂ ਦੇ ਸਮੁੰਦਰ 'ਚ ਬਹਿ ਜਾਂਦੀ ਹਾਂ, ਹਨਾ। ਤੇ ਇਸ ਤਰ੍ਹਾਂ ਚੱਲਦਾ ਰਹਿੰਦਾ। ਚਲੋ ਲਾਈਫ ਹੈ ਜੀ, ਇਹ ਨਹੀਂ ਇਦਾਂ ਹੀ ਚੱਲਦੀ ਰਹਿਣਾ ਔਰ ਕੱਟ ਲਾਂਗੇ ਐਂ ਕਰਦੇ ਕਰਾਉਂਦੇ, ਹਨਾ। ਚਲੋ ਮਿਲਦੀ ਹਾਂ ਜੀ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।